ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਵੇ, ਦੋ ਗੱਬਣਾ ਵਹਿੜਾਂ ਤੇ ਇੱਕ ਦਿਖਾਵਾਂਗੇ ਮੈਂਹ ਤਾਜ਼ੀ ਸੂਈ ਵੀ। ਇਹ ਪੰਜ ਛੇ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਦੀਪਗੜ੍ਹ,
ਜ਼ਿਲ੍ਹਾ ਬਰਨਾਲਾ ਆ ਗਿਆ। ਤੇ ਮੋਬਾਈਲ ਨੰਬਰ ਆਪਣਾ ਜੀ?
98725 48727।
98725 48727।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ, ਤੇ ਕੈ ਕੁ ਦਿਨ ਕੱਢ ਜੂਗੀ ਅਜੇ?
ਇਹ ਹਜੇ ਲੈ ਜੂ 5 ਤੇ 6 ਦਿਨ ਜੀ।
5-6 ਦਿਨ ਬਾਕੀ, ਲਗਭਗ ਹਫ਼ਤੇ ਦੇ ਅੰਦਰ ਅੰਦਰ ਸੂ ਪੂਗੀ।
ਹਾਂਜੀ ਹਾਂਜੀ।
ਠੀਕ ਹੈ, ਕੀ ਰਿਕਾਰਡ ਗਿਆ ਪਹਿਲੇ ਸੂਏ ਦਾ ਇਹਦਾ?
ਪਹਿਲੇ ਸੂਏ 24 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ, ਐਤਕੀ ਮੰਨ ਕੇ ਚੱਲੀਏ ਅੰਦਾਜ਼ਾ ਜਾਂ ਕਿੰਨਾ ਮੰਨ ਕੇ ਲੈ ਜੇ ਬੰਦਾ?
ਅੰਦਾਜ਼ਾ ਜੀ 24 ਦਾ ਮੰਨ ਹੀ ਲਵੇ, ਤੇ ਸਾਨੂੰ ਤਾਂ ਉਮੀਦ ਹੈਗੀ 27 28 ਦੀ।
ਮੰਨ ਕੇ ਚੱਲੀਏ ਵੀ 22 23 ਤੋਂ ਪਾਰ ਵਾਲੀ ਤਾਂ ਹੈਗੀ ਹੈ ਬੈਠ ਜਾ।
24 ਤੋਂ ਪਾਰ ਵਾਲੀ ਜੀ।
ਠੀਕ ਹੈ, ਥਣ ਥੁਣ ਓਕੇ ਬਿਲਕੁਲ?
ਹਾਂਜੀ ਹਾਂਜੀ।
ਤੋਰੀਂ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਚੰਗਾ ਸਾਫ ਸੁਥਰਾ, ਦੂਜਾ ਸੂਆ ਸੂੰਦੀ ਪਈ ਆ ਤੇ ਠੰਡੀ ਸੀਲ ਓਕੇ ਜਮਾਂ।
ਹਾਂਜੀ ਹਾਂਜੀ।
ਸੋ ਦੂਜਾ ਸੂਆ ਵੈੜ ਸੂੰਦੀ ਪਈ ਆ, ਕੱਦ ਵੈੜ ਦੇਖੋ ਜਿੰਦ ਜਾਨ ਤੇ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ। ਪਲੂਣ ਦਾ ਦੱਸਦੇ 23 24 ਕਿਲੋ ਦੁੱਧ ਦਿੱਤਾ ਵਾ ਤੇ ਫਿੱਟ ਫਾਟ ਲੇਵਾ ਫਿਟਿੰਗ ਵਾਲਾ। ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨੇ ਸੂ ਪੈਣਾ ਵੈੜ ਨੇ, ਪੂਰੀ ਪਲੀ ਵੀ। ਤੇ ਰੇਟ ਵਗੈਰਾ ਕੀ ਰਹਿਣਗੇ ਇਹਨਾਂ ਦੇ?
ਰੇਟ ਫੋਨ ਤੇ ਕਰਾਂਗੇ ਜੀ ਸਾਰੇ।
ਜਾਇਜ਼ ਹੋਣਗੇ ਜਮਾਂ?
ਹਾਂਜੀ, ਜਾਇਜ਼ ਜੀ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ ਤੇ ਸਾਫ ਸੁਥਰੇ ਹਵਾਨੇ ਦੀ ਆ, ਫਿੱਟ ਫਾਟ ਲੇਵਾ ਬਿਲਕੁਲ, ਤੇ ਪਲਾਈਆਂ ਪਲੂਈਆਂ ਬਹੁਤ ਪਈਆਂ ਤੇ ਬਾਕੀ ਨਾੜਾਂ ਵਗੈਰਾ ਦੇਖੋ ਹਵਾਨੇ ਦੇ ਚੰਗੀਆਂ, ਤੇ ਦੁੱਧ ਵੀ ਦੇਖੀਏ ਫੈਟ ਵਾਲਾ ਪਾਉ ਜਮਾ ਹਨਾ?
ਹਾਂਜੀ ਹਾਂਜੀ। ਆ ਕੱਦ ਦੇਖ ਲਓ, ਕੱਦ ਦਾ ਅੰਦਾਜ਼ਾ ਲਾ ਲਓ ਜੀ।
ਠੀਕ ਹੈ, ਦੋ ਨੰਬਰ ਜਿਹੜੀ ਵੈੜ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜੇ ਸੂਏ ਜੀ।
ਦੂਜਾ ਸੂਆ, ਕਿਹ ਕੁ ਦਿਨ ਕੱਢਦੀ ਆ ਜੇ?
ਇਹ 3 ਕੁ ਦਿਨ ਲਊ ਜੀ ਬਸ।
ਠੀਕ ਹੈ, 3 ਕੁ ਦਿਨ ਸੂਣ ਚ ਬਾਕੀ। ਇਹਦਾ ਕੀ ਰਿਕਾਰਡ ਮੰਨ ਕੇ ਚੱਲੇ ਦੁੱਧ ਦਾ?
ਇਹਦਾ ਜੀ ਮੰਨ ਲਓ ਪਹਿਲੇ ਸੂਏ ਦਿੱਤਾ 18 ਲੀਟਰ ਜੀ ਇਹਨੇ।
ਇਹ ਕੀ ਅੰਦਾਜ਼ਾ ਲਾ ਸਕੀਏ ਆਪਾਂ?
ਇਹ 20 ਬਾਈ ਦੇ ਦੂ ਜੀ।
ਠੀਕ ਹੈ, ਮੰਨ ਕੇ ਚੱਲੇ ਵੀ 20 ਦੇ ਲਵੇ ਲਾਉਣ ਵਾਲੀ ਹੈਗੀ ਆ।
ਹਾਂਜੀ ਹਾਂਜੀ।
ਠੀਕ ਹੈ, ਰੇਟ ਵਾਜਬ ਹੋ ਜਾਵਾਂ?
ਹਾਂਜੀ ਹਾਂਜੀ, ਰੇਟ ਬਾਅਦ।
ਧੋਰੀ ਬਾਹਰ ਨੂੰ। ਤੇ ਥਣ ਵਗੈਰਾ ਚਾਰੇ ਆਪਣੀ ਖਿੱਚ ਕੇ ਲੈਂਦੀ ਵਾ ਜਮਾਂ?
ਹਾਂਜੀ ਹਾਂਜੀ, ਖਾਣਾ ਦੀ ਗਾਰੰਟੀ ਵੀ।
ਠੀਕ ਹੈ। ਸੋ ਥਣਾਂ ਲਈ ਵੀਰ ਕਹਿੰਦਾ ਬੇਫਿਕਰ ਹੋ ਜਾਓ। ਦੂਜਾ ਸੂਆ ਵਹਿੜ ਸੂੰਦੀ ਪਈ ਹੈ, ਕੱਦ ਵੱਡ ਚੰਗਾ, ਜਿੰਦ ਜਾਨ। ਤੇ ਮੇਨ ਗੱਲ ਆਪਾਂ ਥਣ ਦੇਖੀਏ, ਸੋਹਣਾ ਬਿਲਕੁਲ ਮੋਟਾ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ ਥਣ ਆ ਜਮਾਂ, ਕਿਆ ਬਾਤ ਆ। ਸੋ ਨਾੜਾਂ ਵਗੈਰਾ ਦੇਖੋ ਚੰਗੀਆਂ ਤੇ ਮੁੱਠੀ ਵਾਲਾ ਥਣ ਆ, ਕ੍ਰੋਸ ਅੰਗ ਦੇ ਵਿੱਚ ਆ ਗਈ ਹਲਕਾ ਜਿਹਾ, ਤੇ ਦੁੱਧ ਜਿੰਨਾ ਦੋ ਫੈਟ ਵਾਲਾ ਦੋ ਜਮਾ।
ਹਾਂਜੀ ਹਾਂਜੀ।
ਸੋ ਮੱਝ ਨਾਲ ਕੰਪੇਅਰ ਕਰ ਸਕਦੇ ਦੁੱਧ ਦੇ ਅਕੋਰਡਿੰਗ ਆਪਾਂ ਇਹਨੂੰ। ਸਾਫ ਸੁਥਰੀ ਰਾਜੀ ਸਮੀ ਬਲੀ ਵੀ, ਦੂਜਾ ਸੂਆ ਸੂਣ ਨੂੰ ਲਗਭਗ 2-3 ਕੁ ਦਿਨ ਇਹਦੇ ਬਾਕੀ ਪਏ ਹੈਗੇ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਚੀਜ਼ ਦੇ ਅਕੋਰਡਿੰਗ ਕਰਾਂਗੇ ਬਾਅਦ ਕੋਈ ਵਪਾਰ ਦਾ ਕੰਮ ਆ, ਕਈ ਵਾਰ ਵੇਚਣ ਵਾਲਾ ਬੰਦਾ ਲੈ ਜਾਂਦਾ, ਤਾਂ ਕਰਕੇ ਵੀਰ ਕਹਿੰਦਾ ਆਪਾਂ ਰੇਟ ਨਹੀਂ ਕਰੇ। ਤੇ ਠੰਡੀ ਸੀਲ ਵੀ ਓਕੇ ਆਈ ਪੂਰੀ?
ਹਾਂਜੀ ਹਾਂਜੀ।
ਠੀਕ ਹੈ, ਅੱਗੇ ਆਪਾਂ ਤੀਜੇ ਨੰਬਰ ਦੇਖੀ ਜਾਂਦੇ ਆ ਐਰ ਸ਼ਹਿਰ ਬੈੜ।
ਹਾਂਜੀ, ਇਹ ਵੀ ਦੂਜਾ ਸੂਈ ਹੈ ਜੀ।
ਇਹ ਕਿਹੜਾ ਸੂਆ ਸੂਈ ਹੈ ਜੀ? ਦੂਜਾ ਸੂਆ ਸੂਈ ਹੈ। ਬੱਚਾ ਇਹਨੇ ਕੀ ਪਾਤਾ?
ਬੱਸਾ ਜੀ।
ਐਰ ਸ਼ਹਿਰ ਜੀ ਬੱਚਾ ਪਾਤਾ ਹਨਾ।
ਹਾਂਜੀ ਹਾਂਜੀ।
ਤੇ ਇਹ ਐਰ ਸ਼ਹਿਰ ਬੱਚੀ ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਹੈ ਜੀ।
ਜੇਰ ਵਗੈਰਾ ਡਾਨਾ ਜਾਂ?
ਹਾਂਜੀ ਹਾਂਜੀ, ਜੇਰ ਦੀ ਗਾਰੰਟੀ ਹੋਈ।
ਠੀਕ ਹੈ, ਤੇ ਧਾਰਾ ਵਗੈਰਾ ਬਿਲਕੁਲ ਓਕੇ ਹੈ।
ਹਾਂਜੀ ਹਾਂਜੀ, ਓਕੇ।
ਤੇ ਅੰਦਾਜ਼ਾ ਹੈ ਕਿੰਨਾ ਦੁੱਧ ਚੱਲੂਗੀ ਇਹ?
ਅੰਦਾਜ਼ਾ ਜੀ ਪਹਿਲੇ ਨੇ 15-16 ਲੀਟਰ ਦੁੱਧ ਦਿੱਤਾ ਜੀ।
ਪਹਿਲਾਂ ਨੇ 15-16 ਲੀਟਰ ਮੰਨ ਕੇ ਚੱਲੀਏ, ਐਤਕੀ 16 ਦੀ ਐਵਰੇਜ ਮੰਨ ਕੇ ਲੈ ਚਲੇ ਬੰਦਾ।
ਹਾਂਜੀ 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 ਹਾਂਜੀ
ਠੀਕ ਹੈ, ਚੋਣ ਚਵਾ ਧਾਰਾਂ ਦੀ ਓਕੇ ਹੈ। ਇੱਕ ਤਰ੍ਹਾਂ ਦੀ ਮੰਨ ਕੇ ਚੱਲੇ ਵੀ ਜਰਸੀ ਨਾਲ ਕੰਪੇਅਰ ਕਰ ਸਕਦਾ ਬੰਦਾ ਇਹਨੂੰ,
ਹਾਂਜੀ, ਜਰਸੀ ਤੇ ਐਸ ਦਾ ਕ੍ਰੋਸ ਹੈ ਜੀ।
ਜਾਇਜ਼ ਗੱਲ ਆ। ਤੇ ਠੰਡੀ ਸੀ ਓਕੇ ਜਮਾਂ।
ਹਾਂਜੀ ਹਾਂਜੀ, ਠੰਡੀ ਸੀਲ ਦਾ।
ਸੋ ਲੇਵਾ ਦੇਖੋ ਪੂਰਾ ਅੱਗੇ ਪਿੱਛੇ ਦਾ ਹਵਾਨਾ ਜਮਾਂ ਫਿਟਿੰਗ ਵਾਲਾ ਹਵਾਨਾ। ਜਿਹੜੇ ਵੀਰੇ ਕਹਿੰਦੇ ਆ ਕਿਉਂਕਿ ਜਰਸੀ ਦਾ ਤੇ ਐਰ ਸ਼ਹਿਰ ਦਾ ਮੇਲ ਆ, ਜਿੰਨਾ ਦੁੱਧ ਦਊਗੀ ਤੇ ਫੈਟ ਵਾਲਾ ਦਊ ਜਮਾਂ ਸਾਫ ਸੁਥਰੀ। ਜਿਵੇਂ ਗਰਮੀ ਦਾ ਮੌਸਮ ਚੱਲਦਾ ਪਿਆ ਉਸ ਦੇ ਅਕੋਰਡਿੰਗ ਆਪਾਂ ਤੁਹਾਨੂੰ ਬਹਿੜਾ ਦਿਖਾਉਂਦੇ ਪਏ ਆ। ਸੋ ਹਵਾਨਾ ਦੇਖੋ, ਅੱਗੇ ਪਿੱਛੇ ਦਾ ਹਵਾਨਾ, ਥਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ, ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਬੈੜ ਦੀ, ਚੰਗੀ ਸਾਫ ਸੁਥਰੀ ਆ ਤੇ ਵਜਨ ਵਜੂਦ ਚੰਗਾ ਹੈਗਾ। ਸਾਈਜ਼ ਵਾਲੇ ਪਾਸੋਂ ਦੇਖੀਏ ਮੀਡੀਅਮ ਸਾਈਜ਼ ਆ ਗਿਆ, ਪਰ ਜਿੰਨੀ ਹੈਗੀ ਸਾਫ ਆ ਬਿਲਕੁਲ। ਹਵਾਨਾ ਅੱਗੇ ਪਿੱਛੇ ਦਾ ਫਿਟਿੰਗ ਵਾਲਾ ਜਮਾ, ਕਿਆ ਬਾਤ ਹੈ। ਐਵਰੇਜ ਮੰਨ ਕੇ ਚੱਲੀਏ ਵੀ 15 ਤੋਂ ਪਾਰ ਤੇ 17 16 17 ਇੱਥੇ ਕਿਤੇ ਚੱਲਣ ਵਾਲੇ, ਬਾਕੀ ਆਪਣੀ ਸੇਵਾ ਤੇ ਡਿਪੈਂਡ ਆ। ਪਰ ਜਿੰਨੀ ਹੈਗੀ ਆ ਬੈੜ ਸਾਫ ਆ ਜਮਾ। ਚਾਹੇ ਇਹਦੇ ਜਰਸੀ ਦੇ ਸੀਮਨ ਰਖਾ ਕੇ ਬਰੀਡ ਤਿਆਰ ਕਰ ਲਓ, ਚਾਹੇ ਕਰਾ ਲਿਓ ਐਰ ਸ਼ਹਿਰ ਦੀ, ਦੋਨੇ ਟਾਈਪ ਦੇ ਬੱਚੇ ਇਹਨੇ ਪਾਉਣੇ ਆ ਤੇ ਸਾਫ ਸੁਥਰੀ ਜਿੰਨੀ ਹੈਗੀ ਆ। ਸੋ ਦੂਜੇ ਪਾਸੇ ਵੀ ਹਵਾਨਾ ਦਿਖਾ ਦਿੰਨੇ ਆਪਾਂ। ਸੋ ਲੇਵਾ ਵਗੈਰਾ ਦੇਖੋ, ਨਾੜਾਂ ਚੰਗੀਆਂ ਤੇ ਅੱਗੇ ਪਿੱਛੇ ਦਾ ਹਵਾਨਾ ਜਾਂ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਮੋਟੀ ਜਾਂਦੀ ਪਈ ਆ ਤੇ ਰਾਜੀ ਸਮੀ ਪਲੀ ਵੀ ਜਮਾ। ਤੇ ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ ਜਮਾ, ਕੋਈ ਮੰਨ ਕੇ ਚੱਲੋ ਫਾਲਤੂ ਤਾਂ ਨਹੀਂ ਪੈਸਾ ਹੋਊਗਾ ਵੀ ਐਵੇਂ ਆਪਾਂ ਲੱਖ ਲੈਣਾ 90 ਲੈਣਾ, ਜੇ ਇਹੋ ਜਿਹੀ ਚੀਜ਼ ਆ ਉਹ ਜਿਹਾ ਭਾਅ ਹੋਊਗਾ।
ਨਾ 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 ਜੀ, ਜਮਾ ਜਾਇਜ਼। ਹਾਂਜੀ ਹਾਂਜੀ।
ਤੇ ਅੱਗੇ 4 ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਤੇ ਪਹਿਲਾ ਸੂਆ ਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਹਫਤਾ ਜੀ।
ਠੀਕ ਹੈ, ਦੁੱਧ ਇਸ ਵਕਤ ਤਿਆਰੀ ਕਿੰਨਾ ਕੁ ਹੋਊਗਾ?
14 ਲੀਟਰ ਜੀ।
7 ਲੀਟਰ ਟਾਈਮ ਦਾ ਜਮਾ ਨਿਬੜੂ, ਮੰਨ ਕੇ ਜਿਹੜੇ ਮਿਲਣ ਲੱਗਾ ਦੋ ਟਾਈਮ 12 ਤੋਂ ਤਾਂ ਨਹੀਂ ਘਟਦਾ।
ਮੈਂ ਕਿਹਾ ਜੀ ਭਾਵੇਂ 14 ਚਾਰ ਟਾਈਮ ਮਿਲ ਲੈਣ।
ਠੀਕ ਹੈ, ਤੇ ਚੋਣ ਚਵਾ ਧਾਰਾਂ ਦੇ ਇੱਕ ਨੰਬਰ, ਤੋਰਿਓ ਬਾਹਰ ਨੂੰ।
ਜਮਾ ਜੀ, ਓਕੇ।
ਸੋ ਵੀਰੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਚੰਗੀ ਵਜਨ ਵਜੂਦ ਵਾਲੀ ਬੈੜ ਹੈਗੀ। ਪਹਿਲਾ ਸੂਆ ਸੂਈ ਆ ਤੇ ਮੰਨ ਕੇ ਚੱਲੇ ਜਰਸੀ ਤੇ ਐਸਾ ਸਾਰੇ ਭੰਦਾ ਕ੍ਰਾਸ ਇਹਦੇ ਵਿੱਚ ਆ। ਜਿੰਨਾ ਇਹਨੇ ਦੁੱਧ ਦੇਣਾ ਪੁੱਤਾਂ ਦੀ ਨੇ ਫੈਟ ਵਾਲੇ ਦੂ ਜਾਵਾਂ, ਮੱਝ ਨਾਲ ਕੰਪੇਅਰ ਕਰੂ। ਮੰਨ ਕੇ ਚੱਲ ਜਿਹੜੀ ਆਪਾਂ 13-14 ਕਿਲੋ ਵਾਲੀ ਮੱਝ ਰੁਪਈਏ ਲਾ ਦਈਏ, ਉਹਦੇ ਬਰੋਬਰ ਸ਼ੂਟ ਕਰਨਾ ਇਹਨੇ ਜਮਾਂ। ਤੇ ਥਣ ਤੁਹਾਨੂੰ ਦੇਖੋ ਕਾਹਦਾ ਮੁੱਠੀ ਵਾਲਾ ਸਾਫ ਸੁਥਰਾ ਕ੍ਰਾਸ ਆ ਸਾਰੇ, ਮੰਨ ਕੇ ਚੱਲੇ 3-4 ਭੰਦਾ ਕ੍ਰਾਸ ਆ ਵਿੱਚ ਇਹਦੇ, ਹੈ ਸਾਫ ਸੁਥਰੀ ਜਮਾਂ, ਪਲੀ ਪੁਲੀ ਵੀ ਚੰਗੀ ਆ। ਪਹਿਲਾ ਸੂਆ ਸੂਈ ਆ, ਬੱਚਾ ਮੇਲ ਕਾਫ ਆ ਗਿਆ ਪਿੱਛੇ ਇਹਦੇ। ਅੱਗੇ ਪੰਜਵੇਂ ਨੰਬਰ ਜਿਹੜੀ ਵਹਿੜ ਆਪਾਂ ਦੇਖ ਜਾਂਦੇ ਆ ਸੂਈ ਸਵਾਈ, ਇਹ ਕਦੋਂ ਕੁ ਸੂਈ ਹੈ ਜੀ?
ਇਹਨੂੰ ਵੀ ਹਫਤਾ ਹੋ ਗਿਆ ਜੀ।
ਇਹਦੇ ਮਗਰ ਬੱਚਾ ਕੀ ਆ?
ਬੱਸਾ ਜੀ।
ਦੁੱਧ ਹੁਣ ਚੋਣ ਵਾਲਾ ਕਿੰਨਾ ਕੁ?
ਇਸ ਟਾਈਮ 17 ਲੀਟਰ ਹੈ ਜੀ।
8 ਲੀਟਰ ਟਾਈਮ ਦਾ ਮਿਲਣ ਵਾਲਾ ਹੈਗਾ ਜਮਾ।
ਹਾਂਜੀ ਹਾਂਜੀ, ਹੈਗਾ ਜੀ।
ਸੂਆ ਸੂਈ ਆ ਦੂਜਾ ਹਨਾ।
ਹਾਂਜੀ, ਦੂਜਾ ਜੀ।
ਠੀਕ ਹੈ, ਤੇ ਚੋਣ ਚਵਾ ਧਾਰਾਂ ਦੀ ਓਕੇ ਆ, ਤੋਰਿਓ ਬਾਹਰ ਨੂੰ।
ਹਾਂਜੀ ਹਾਂਜੀ
ਸੋ ਪੰਜਵੇਂ ਨੰਬਰ ਜਿਹੜੀ ਵਹਿੜ ਦੇਖਦੇ ਪਏ ਆ ਸੂਈ ਸਵਾਈ ਆ ਤੇ ਰਾਜੀ ਸਮੀ ਬੜੀ ਬਹੁਤ ਜ਼ਿਆਦਾ, ਲੇਵਾ ਅੱਗੇ ਪਿੱਛੇ ਦਾ ਫਿਟਿੰਗ ਵਾਲਾ, ਚੱਪੜ ਵਰਗੀ ਵਹਿੜ ਪਈ ਆ ਜਮਾ ਤੇ ਠੰਡੀ ਸੀ ਓਕੇ ਆ ਜਮਾ ਜੀ।
ਹਾਂਜੀ ਹਾਂਜੀ।
ਠੰਡੀ ਸੀ ਧੱਕ ਕੇ
ਠੀਕ ਹੈ, ਸੋ ਠੰਡੀ ਸੀਲ ਚੰਗੀ ਆ। ਤੇ ਜਿਹੜੇ ਆਪਾਂ ਵੀਡੀਓ ਬਣਾਉਣੇ ਬਸ ਸਵੇਰ ਦਾ ਟਾਈਮ ਆ, ਚਵਾਈ ਇਹਨਾਂ ਦੀ ਹੋਣੀ ਆਪਾਂ ਦੱਸ ਦਈਏ। ਸਵੇਰੇ ਮੰਨ ਕੇ ਚੱਲੋ 6:30 6:45 ਦਾ ਟਾਈਮ, ਕਿਉਂਕਿ ਮੇਰੇ ਪਿੰਡ ਦੀ ਵੀਡੀਓ ਘਰਾਂ ਦੇ ਕੋਲ ਹੀ ਆ ਤੇ ਚਵਾਈ ਸਾਰਿਆਂ ਦੀ ਹੋਣੀ ਆ ਜਮਾ। ਸੋ ਲੇਵਾ ਵਗੈਰਾ ਦੇਖੋ ਇਹਦਾ ਵੀ ਸੋਹਣਾ ਸਾਫ ਸੁਥਰਾ। ਇਹਦੇ ਮਗਰ ਹੈਗਾ ਬੱਚਾ ਮੇਲ ਕਾਫ ਹਨਾ?
ਹਾਂਜੀ ਹਾਂਜੀ।
ਠੀਕ ਹੈ,
ਠੰਡੀ ਸੀਲ ਦਾ ਕੋਈ ਮੁੱਲ ਨਹੀਂ, ਜਿਵੇਂ ਮਰਜ਼ੀ ਧੱਕ ਕੇ।
ਜੈ ਗੱਲ। ਅੱਗੇ ਆਪਾਂ ਦੇਖੀਏ ਨਾ ਝੋਟੀ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜੇ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਦੂਜਾ ਦਿਨ ਹੈ ਜੀ।
ਠੀਕ ਹੈ, ਬੋਲੇ ਤੋਂ ਸਾਫ ਆ ਜਾਵਾਂ, ਜੇਰ ਵਗੈਰਾ ਡਾਨਾ ਜਾਵਾਂ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਹੈ ਇਸ ਵਕਤ?
ਇਸ ਟਾਈਮ ਮੰਨ ਲਓ 10 ਲੀਟਰ ਬੋਲਾ ਜੀ।
5 ਲੀਟਰ ਟਾਈਮ ਦਾ।
ਹਾਂਜੀ
ਤੇ ਚੋਣ ਚਵਾ ਧਾਰਾ ਧੁਰ ਦੇ ਇੱਕ ਨੰਬਰ ਆ।
ਹਾਂਜੀ ਹਾਂਜੀ।
ਅੰਦਾਜ਼ਾ ਲਾ ਸਕੇ ਦੁੱਧ ਕਿੰਨੇ ਕੁ ਚੱਲ ਜੂਗੀ ਇਹ?
ਮੰਨ ਲਓ ਪਹਿਲਾਂ ਨਹੀਂ ਦਿੱਤਾ ਜੀ 13 ਲੀਟਰ ਤੇ ਬਾਕੀ ਸੇਵਾ ਵਿੱਚ
13 ਮੰਨ ਕੇ ਲੈ ਜੇ ਬੰਦਾ।
ਆ ਦਿਓ ਜੀ 15 16।
ਠੀਕ ਹੈ, ਸਿੰਗ ਮੂੰਹ ਮੱਥੇ ਦੀ ਚੰਗੀ ਹੈ, ਧੋਰੇ ਬਾਹਰ ਨੂੰ ਇਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ ਸਾਫ ਸੁਥਰਾ ਤੇ ਲੇਵਾ ਦੇਖੋ ਪੁੱਤਾਂ ਇਹਦਾ ਕਿਆ ਬਾਤ ਆ। ਅੱਗੇ ਪਿੱਛੇ ਦਾ ਲੇਵਾ ਤੇ ਮੁੱਠੀ ਵਾਲਾ ਥਣ ਜਮਾ ਕਿਆ ਬਾਤ ਆ। ਤੇ ਬਟਨ ਵਾਲੀ ਝੋਟੀ ਆ, ਪਲੀ ਪੁਲੀ ਵੀ ਬਹੁਤ ਜ਼ਿਆਦਾ ਚੰਗੀ ਆ। ਦੂਜਾ ਸੂਆ ਸੂਈ ਆ ਤੇ ਰਾਜੀ ਪਲੀ ਪੁਲੀ ਫੁੱਲ ਆ। ਬੱਚਾ ਮੇਲ ਕਾਫਾ ਕੱਟਾ, ਦੂਜਾ ਤੀਜਾ ਕੁ ਦਿਨ ਹੋ ਗਿਆ ਸੂਈ ਨੂੰ, ਕੁੰਡੇ ਸਿੰਗਾਂ ਦੀ ਜਮਾ। ਤੇ ਨੰਬਰ ਬੋਲਿਓ ਜੀ ਦੁਬਾਰੇ ਆਪਣਾ।
98725 48727 ਜੀ।
ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਸਭ ਦਾ।